ਮੇਰੀ ਗੱਲ ਸੁਣ।
ਪਾਲਣ ਵਾਲੇ ਸੋ ਬਹੁਤ ਹੀ ਵੱਡੀ ਸ਼ਖਸੀਅਤ ਜੋ ਸ਼ਾਮਲ ਹੋ ਚੁੱਕੇ ਨੇ ਔਰ ਸੇਵਕਾ ਜੀ ਸਾਡਾ ਐਸੀ ਬੁਲੰਦ ਆਏ ਨੇ। ਉਹਨਾਂ ਦੀ ਜੇਬ ਦੇ ਵਿੱਚੋਂ ਦੋ ਮੋਬਾਈਲ ਨੇ, ਇੱਕ ਆਈਫੋਨ ਤੇ ਇੱਕ ਐਂਡਰੋਇਡ, ਉਹ ਦੋ ਮਿਸਪਲੇਸ ਹੋਏ ਨੇ। ਸੋ
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ। ਕਿਸਾਨ ਮੇਲਾ ਰਾਜਪੁਰਾ ਦੇ ਵਿੱਚ ਤੁਹਾਨੂੰ ਚੀਜ਼ਾਂ ਦਿਖਾ ਰਹੇ ਹਾਂ ਦੋਸਤੋ। ਕਿਸਾਨ ਮੇਲੇ ਦੇ ਵਿੱਚ ਦੋਸਤੋ ਆਪਾਂ ਪਹੁੰਚ ਗਏ ਸੀ। ਇਹ ਦੇਖੋ ਰੂਟਾਵੇਟਰ ਕਿੱਥੇ ਕਿੱਥੇ ਚਾੜ੍ਹਤੇ ਬਾਈਆਂ ਨੇ।
ਔਰ ਸਾਡੇ ਸਤਿਕਾਰਯੋਗ ਸ਼੍ਰੀ ਰਾਕੇਸ਼ ਬਹਿਲ ਜੀ, ਕਿਸਾਨ ਯੂਨੀਅਨ ਦੇ ਰਾਸ਼ਟਰੀ ਅਧਿਅਕਸ਼, ਸ਼ਾਮਲ ਹੋਣ ਜਾ ਰਹੇ ਹਨ ਇੱਕ ਦੋ ਮਿੰਟਾਂ ਤੱਕ। ਸੋ ਮੰਚ ਉੱਪਰ ਆਉਣਗੇ, ਸੋ ਆਪਣੇ ਵਿਚਾਰ ਸਾਂਝੇ ਕਰਨਗੇ ਸਾਰੇ ਹੀ ਕਿਸਾਨ ਵੀਰਾਂ ਨਾਲ। ਬਿਲਕੁਲ ਸਾਰੀਆਂ ਹੀ।